ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਭਰਵੇਂ ਕਰੇਲੇ ਦੀ ਰੈਸਪੀ ਲੈ ਕੇ ਆਈ ਹਾਂ ਜੀ। ਇਹ ਕਰੇਲੇ ਮੈਂ ਇੱਕ ਅਲੱਗ ਤਰੀਕੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੀ, ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਭਰਵੇਂ ਕਰੇਲੇ ਬਣਾਉਣ ਦੇ ਲਈ ਇੱਥੇ ਮੈਂ 1 ਕਿਲੋ ਕਰੇਲੇ ਲਏ ਨੇ। ਇਹਨਾਂ ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਸਵਾਰ ਕੇ ਕਾਟਨ ਦੇ ਕੱਪੜੇ ਦੇ ਨਾਲ ਪੋਂਛ ਕੇ ਰੱਖ ਲਿਆ ਹੈ ਜੀ, ਕਿਉਂਕਿ ਇਹਨਾਂ ਨੂੰ ਚੰਗੀ ਤਰ੍ਹਾਂ ਧੋਣਾ ਬਹੁਤ ਜ਼ਰੂਰੀ ਹੈ। ਜਿਹੜੇ ਖੁਰਦਰਾ ਜਿਹਾ ਪਾਸਾ, ਇਹਦੇ ਵਿੱਚ ਰੇਤਾ ਮਿੱਟੀ ਬਹੁਤ ਫਸੀ ਹੁੰਦੀ ਹੈ, ਇਹਨਾਂ ਨੂੰ ਸੋ ਚੰਗੀ ਤਰ੍ਹਾਂ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਕਰੇਲੇ ਇਸ ਤਰੀਕੇ ਦੇ ਹੋਣੇ ਚਾਹੀਦੇ ਆ ਅਗਰ ਆਪਾਂ ਭਰਵੇਂ ਬਣਾਉਣੇ ਆ। ਇੱਧਰ 10-12 ਆਪਾਂ ਪਿਆਜ਼ ਲਏ ਆ ਜੀ। ਕਰੇਲਿਆਂ ਵਿੱਚੋਂ ਆਪਾਂ ਨੇ ਬੀਜਾਂ ਨੂੰ ਕੱਢ ਲੈਣਾ ਹੈ ਜੀ। ਬੀਜ ਆਪਾਂ ਨੇ ਨਾ ਜਿਹੜੇ ਪੱਕੇ ਆ ਉਹ ਨਹੀਂ ਪਾਉਣੇ, ਜਿਹੜੇ ਕੱਚੇ ਨੇ ਉਹ ਆਪਾਂ ਸਾਈਡ ਤੇ ਰੱਖਾਂਗੇ, ਕਿਉਂਕਿ ਆਪਾਂ ਨੇ ਉਹਨਾਂ ਨੂੰ ਤੜਕੇ ਵਿੱਚ ਵਰਤੋਂ ਕਰਨੀ ਹੈ ਉਹਨਾਂ ਬੀਜਾਂ ਦੀ। ਆਪਾਂ ਹੁਣ ਬੀਜ ਹਟਾ ਲਾਂਗੇ। ਸਾਰੇ ਕਰੇਲੇ ਆਪਾਂ ਨੇ ਇਸ ਤਰ੍ਹਾਂ ਚੀਰਾ ਲਗਾ ਕੇ ਵਿੱਚੋਂ ਆਪਾਂ ਨੇ ਖਾਲੀ ਕਰ ਲੈਣੇ ਨੇ ਜੀ। ਬੀਜ ਸਾਰੇ ਆਪਾਂ ਕਰੇਲਿਆਂ ਚੋਂ ਕੱਢ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੇ ਕਰੇਲਿਆਂ ਨੂੰ ਅੰਦਰੋਂ ਖਾਲੀ ਕਰ ਲੈਣਾ ਹੈ। ਚਲੋ ਜੀ, ਆਪਾਂ ਸਾਰੇ ਕਰੇਲੇ ਇਸ ਤਰ੍ਹਾਂ ਤਿਆਰ ਕਰ ਲੈਂਦੇ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਜੀ, ਮੈਂ ਇੱਥੇ ਕਰੇਲਿਆਂ ਦਾ ਛਿਲਕਾ ਜਿਹੜਾ ਇਹ ਨਹੀਂ ਉਤਾਰ ਰਹੀ। ਤੁਸੀਂ ਛਿਲਕਾ ਉਤਾਰ ਕੇ ਬਣਾਉਣੇ ਤਾਂ ਬਣਾ ਸਕਦੇ ਹੋ, ਪਰ ਤੁਸੀਂ ਇੱਕ ਵਾਰ ਮੇਰੇ ਇਸ ਤਰੀਕੇ ਦੇ ਨਾਲ ਕਰੇਲੇ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਜ਼ਿਆਦਾ ਟੇਸਟੀ ਕ੍ਰਿਸਪੀ ਕਰੇਲੇ ਬਣ ਕੇ ਤਿਆਰ ਹੁੰਦੇ ਨੇ ਜੀ। ਆਹ ਵਾਲੇ ਬੀਜ ਆਪਾਂ ਨੇ ਨਰਮ ਜਿਹੇ ਆ ਜਿਹੜੇ ਲੈ ਲਏ ਨੇ ਜੀ। ਜਿਹੜੇ ਪੱਕੇ ਪੱਕੇ ਬੀਜ ਸੀ ਉਹ ਆਪਾਂ ਨੇ ਹਟਾ ਦਿੱਤੇ। ਕਰੇਲੇ ਆਪਾਂ ਨੇ ਸਾਰੇ ਇਸ ਤਰੀਕੇ ਦੇ ਨਾਲ ਕਲੀਨ ਕਰ ਲਏ ਨੇ। ਇੱਧਰ ਆਪਾਂ ਨੇ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ ਜੀ। ਨਾਲ ਦੀ ਨਾਲ ਆਪਾਂ ਨੇ ਪਿਆਜ਼ ਕਰ ਲੈਣੇ ਹੈ ਜੀ ਕੱਟ। ਉਧਰ ਤੇਲ ਗਰਮ ਹੋ ਰਿਹਾ ਹੈ। ਇਸ ਤਰ੍ਹਾਂ ਕੰਮ ਜਿਹੜਾ ਇਹ ਇਕੱਲੇ ਬੰਦੇ ਲਈ ਆਸਾਨ ਹੋ ਜਾਂਦਾ ਹੈ। ਅਗਰ ਆਪਾਂ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰਨ ਲੱਗੇ ਫਿਰ ਬਹੁਤ ਟਾਈਮ ਹੋ ਜਾਂਦਾ ਹੈ। ਸੋ ਨਾਲ ਦੀ ਨਾਲ ਆਪਾਂ ਕੰਮ ਕਰੀ ਜਾਣਾ, ਨਾਲ ਦੀ ਨਾਲ ਆਪਾਂ ਸਬਜ਼ੀ ਦੀ ਤਿਆਰੀ ਕਰੀ ਜਾਣੀ ਜੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਆਪਾਂ ਹੁਣ ਕਰੇਲੇ ਫਰਾਈ ਹੋਣ ਲਈ ਪਾ ਦਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋਣਾ ਜ਼ਰੂਰੀ ਆ, ਨਹੀਂ ਕਰੇਲੇ ਜਿਹੜੇ ਆ ਫਰਾਈ ਚੰਗੀ ਤਰ੍ਹਾਂ ਨਹੀਂ ਹੋਣਗੇ। ਜਿੰਨੇ ਕੁ ਕਰੇਲੇ ਆਪਣੇ ਇੱਕ ਵਾਰੀ ਵਿੱਚ ਆਣਗੇ ਓਨੇ ਆਪਾਂ ਪਾ ਲਵਾਂਗੇ ਕੜਾਹੀ ਵਿੱਚ। ਇੱਧਰ ਆਪਾਂ ਪਿਆਜ਼ ਵੀ ਛਿੱਲ ਕੇ ਧੋ ਲਏ ਆ, ਹੁਣ ਇਹਨਾਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਬਹੁਤ ਜਲਦੀ ਜਿਹੜਾ ਤੜਕਾ ਆਪਣਾ ਤਿਆਰ ਹੋ ਜਾਂਦਾ ਹੈ ਜੀ ਇਸ ਤਰ੍ਹਾਂ ਕਰਨ ਨਾਲ। ਇਹਨਾਂ ਨੂੰ ਆਪਾਂ ਮਿਕਸੀ ਵਿੱਚ ਤਾਂ ਨਹੀਂ ਗ੍ਰਾਈਂਡ ਕਰਨਾ, ਉਹ ਜਿਹੜਾ ਮਿਕਸੀ ਵਾਲਾ ਮਸਾਲਾ ਹੁੰਦਾ ਉਹ ਜ਼ਿਆਦਾ ਬਰੀਕ ਹੋ ਜਾਂਦਾ ਹੈ ਜੀ, ਪੇਸਟ ਜਿਹਾ ਬਣ ਜਾਂਦਾ। ਆਪਾਂ ਸਮੂਥ ਪੇਸਟ ਨਹੀਂ ਬਣਾਉਣਾ ਹੈਗਾ ਪਿਆਜ਼ਾਂ ਦਾ। ਪਿਆਜ਼ ਆਪਾਂ ਨੇ ਇਸ ਤਰੀਕੇ ਰੱਖਣੇ ਜਿੱਦਾਂ ਇਹਦੇ 'ਚ ਐਵੇਂ ਆ ਜਿੱਦਾਂ ਆਪਾਂ ਚਿੱਲੀ ਕਟਰ ਵਿੱਚ ਕੀਤੇ ਹੁੰਦੇ ਆ। ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਿਓ, ਕਿਉਂਕਿ ਬਾਕੀ ਤੁਹਾਡੀ ਆਪਣੀ ਆਪਣੀ ਉਹ ਹੁੰਦੀ ਹੈ ਜੀ ਕਿੱਦਾਂ ਤੁਸੀਂ ਬਣਾਉਂਦੇ ਆ, ਪਰ ਸਾਨੂੰ ਤਾਂ ਇਸ ਤਰ੍ਹਾਂ ਹੀ ਵਧੀਆ ਲੱਗਦੇ ਆ। ਅਗਰ ਆਪਾਂ ਚਿੱਲੀ ਕਟਰ 'ਚ ਕਰਦੇ ਹਾਂ ਜਾਂ ਕੁੰਡੇ 'ਚ ਕੁੱਟਦੇ ਹਾਂ ਤਾਂ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਸੋ ਆਸਾਨ, ਜੇ ਆਸਾਨ ਬਣਾਉਣਾ ਹੋਵੇ, ਆਪਾਂ ਕੋਲ ਟਾਈਮ ਘੱਟ ਹੋਵੇ, ਤਾਂ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ ਜੀ।
ਇੱਧਰ ਆਪਾਂ ਇਹਨਾਂ ਨੂੰ ਵੀ ਦੇਖ ਲਵਾਂਗੇ ਕਰੇਲਿਆਂ ਨੂੰ। ਚੰਗੀ ਤਰ੍ਹਾਂ ਆਪਾਂ ਫਰਾਈ ਕਰਨੇ, ਵੱਧ ਤੇ ਤੇਜ਼ ਜਿਹੜਾ ਸੇਕ ਆ ਉਹਦੇ ਉੱਤੇ ਹੀ ਕਰਨੇ ਆ, ਨਹੀਂ ਤਾਂ ਅੰਦਰੋਂ ਕਰੇਲੇ ਕੱਚੇ ਵੀ ਰਹਿ ਜਾਣਗੇ ਤੇ ਵਿੱਚ ਤੇਲ ਭਰ ਜੂਗਾ। ਫੁੱਲ ਸੇਕ ਦੇ ਉੱਤੇ ਤੁਸੀਂ ਫਰਾਈ ਕਰੋਗੇ, ਕਦੇ ਵੀ ਕਰੇਲੇ ਜਿਹੜੇ ਕੱਚੇ ਨਹੀਂ ਰਹਿਣਗੇ ਔਰ ਨਾ ਇਹਨਾਂ ਦੇ ਵਿੱਚ ਜਿਹੜਾ ਤੇਲ ਆ ਉਹ ਨਹੀਂ ਭਰੂਗਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੈਂ ਪਹਿਲਾਂ ਸੁੱਕੇ ਕਰੇਲੇ ਦੀ ਚੀਰ ਕੇ ਕਰੇਲੇ ਬਣਾਏ ਸੀ, ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀ, ਅਸੀਂ ਕਰੇਲਿਆਂ ਨੂੰ ਨਮਕ ਜਿਹੜਾ ਨਹੀਂ ਲਗਾਉਂਦੇ ਜੀ। ਨਮਕ ਲਗਾਉਣ ਦੇ ਨਾਲ ਆਪਾਂ ਇਹਦੇ ਪੌਸ਼ਟਿਕ ਤੱਤ ਜਿਹੜੇ ਖਤਮ ਕਰ ਲੈਂਦੇ ਆ। ਮੇਰੀ ਸੋਚ ਹੈ ਜੀ ਇਹ, ਬਾਕੀ ਤੁਸੀਂ ਲਗਾ ਸਕਦੇ ਹੋ, ਅਗਰ ਤੁਹਾਡੇ ਘਰੇ ਜਿੱਦਾਂ ਖਾਂਦੇ ਤੁਸੀਂ ਉੱਦਾਂ ਬਣਾ ਸਕਦੇ ਹੋ। ਪਰ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਆਪਾਂ ਜੇ ਇਸ ਤਰ੍ਹਾਂ ਬਣਾਈਏ ਤਾਂ ਸਭ ਤੋਂ ਵਧੀਆ ਹੈ। ਇਹਦੇ ਇੱਕ ਤਾਂ ਆਪਾਂ ਪੌਸ਼ਟਿਕ ਤੱਤ ਖਤਮ ਕਰ ਲੈਂਦੇ ਹਾਂ ਜੀ, ਫਿਰ ਵੀ ਆਪਾਂ ਕੜੱਤਣ ਆ, ਜੇ ਤੁਸੀਂ ਜਿੰਨਾ ਮਰਜ਼ੀ ਨਮਕ ਲਗਾ ਕੇ ਰੱਖ ਲਓ, ਕੜੱਤਣ ਤਾਂ ਰਹਿੰਦੀ ਹੀ ਆ, ਕਦੇ ਖਤਮ ਨਹੀਂ ਹੁੰਦੀ। ਕਈਆਂ ਦੇ ਘਰੇ ਇਹ ਪ੍ਰੋਬਲਮ ਹੁੰਦੀ ਹੈ ਵੀ ਬੱਚੇ ਜਿਹੜੇ ਆ ਕੌੜੀ ਚੀਜ਼ ਨਹੀਂ ਖਾਂਦੇ, ਸੋ ਉਹ ਨਮਕ ਵਗੈਰਾ ਲਗਾ ਕੇ ਜੇ ਬਣਾਉਣਾ ਚਾਹੁੰਦੇ ਤਾਂ ਬਣਾ ਸਕਦੇ ਆ। ਪਰ ਅਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਪਣੇ ਨਾਲ ਦੀ ਚੀਜ਼ ਖਾਣ ਹਿਲਾਇਆ ਹੋਇਆ ਹੈ ਜੀ। ਜਿੱਦਾਂ ਦੀ ਚੀਜ਼ ਅਸੀਂ ਖਾਂਦੇ ਆ, ਉੱਦਾਂ ਦੀ ਚੀਜ਼ ਸਾਡੇ ਬੱਚੇ ਖਾਂਦੇ ਆ ਜੀ। ਪਿਆਜ਼ ਸਾਰੇ ਕੱਦੂਕਸ਼ ਹੋ ਗਏ ਆ। ਇੱਧਰ ਆਪਾਂ 4 ਟਮਾਟਰ ਮੀਡੀਅਮ ਸਾਈਜ਼ ਦੇ ਧੋ ਲਏ ਨੇ, ਇਹਨਾਂ ਨੂੰ ਵੀ ਆਪਾਂ ਨਾਲ ਹੀ ਕੱਦੂਕਸ਼ ਕਰ ਲਾਂਗੇ। ਟਮਾਟਰ ਵੀ ਵਧੀਆ ਲੱਗਦੇ ਨੇ ਮਸਾਲੇ ਵਿੱਚ ਤੜਕੇ ਵਿੱਚ ਪਾਏ ਹੋਏ। ਇਹ ਆਪਾਂ ਹਟਾ ਦਾਂਗੇ ਜੀ ਛਿਲਕਾ। ਇੱਧਰ ਕਰੇਲੇ ਪਹਿਲਾਂ ਨਾਲੋਂ ਫਰਾਈ ਹੋ ਗਏ ਆ, ਥੋੜ੍ਹੇ ਆਪਾਂ ਹੋਰ ਕਰ ਲਵਾਂਗੇ ਜੀ। ਕਰੇਲਿਆਂ ਦਾ ਇੱਕ ਬੈਚ ਜਿਹੜਾ ਫਰਾਈ ਹੋ ਚੁੱਕਿਆ ਹੈ ਜੀ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਦਾਂ ਰੱਖ ਦਾਂਗੇ ਤਾਂ ਜੋ ਐਕਸਟਰਾ ਤੇਲ ਹੈ ਉਹ ਨਿਕਲ ਜਾਵੇ। ਇੱਦਾਂ ਆਪਾਂ ਸਾਰੇ ਕਰੇਲਿਆਂ ਨੂੰ ਰੱਖ ਲੈਣਾ ਹੈ, ਐਕਸਟਰਾ ਤੇਲ ਜਿਹੜਾ ਨੀਚੇ ਨਿਕਲ ਜੂਗਾ। ਬਾਕੀ ਦੇ ਕਰੇਲੇ ਵੀ ਆਪਾਂ ਇਸ ਤਰ੍ਹਾਂ ਹੀ ਫਰਾਈ ਕਰ ਲੈਣੇ ਆ। ਲੋ ਜੀ, ਆਪਾਂ ਬਾਕੀ ਪਾਤੇ। ਇਸ ਤਰ੍ਹਾਂ ਹੀ ਆਪਾਂ ਨੇ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਕਰੇਲੇ ਫਰਾਈ ਕਰ ਲੈਣੇ ਨੇ। ਟਮਾਟਰ ਅਤੇ ਪਿਆਜ਼ ਆਪਾਂ ਕਰ ਲਏ ਨੇ ਜੀ। ਹੁਣ ਆਪਾਂ ਥੋੜ੍ਹਾ ਜਿਹਾ ਲਸਣ ਅਤੇ ਜਿਹੜੇ ਨਰਮ ਜਿਹੇ ਆਪਾਂ ਕਰੇਲੇ ਦੇ ਬੀਜ ਲਏ ਨੇ ਇਹ ਤੇ ਮਿਰਚਾਂ, ਇਹ ਤਿੰਨਾਂ ਨੂੰ ਆਪਾਂ ਚਿੱਲੀ ਕਟਰ ਵਿੱਚ ਗ੍ਰਾਈਂਡ ਕਰਾਂਗੇ ਜੀ।
ਮਿਰਚਾਂ ਲਈਆਂ ਨੇ ਜੀ ਆਪਾਂ 7, 9-10 ਮਿਰਚਾਂ ਲੈ ਲਈਆਂ ਆਪਾਂ ਨੇ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ ਜੀ। ਇੱਧਰ ਆਪਾਂ ਨੇ ਦੂਜੀ ਕੜਾਹੀ ਲਈ ਹੈ ਜੀ। ਹੁਣ ਆਪਾਂ ਇਹਦੇ ਵਿੱਚ ਵੀ ਤੇਲ ਗਰਮ ਹੋਣ ਲਈ ਰੱਖ ਦਾਂਗੇ। ਆਪਾਂ 1.5 ਕੁ ਕੜਛੀ ਜਿਹੜੀ ਹੈ ਤੇਲ ਦੀ ਪਾਵਾਂਗੇ, ਕਿਉਂਕਿ ਪਿਆਜ਼ ਥੋੜੇ ਜ਼ਿਆਦਾ ਏ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਇਹਦੇ ਵਿੱਚ ਆਪਾਂ ਨੇ ਅਦਰਕ ਦੀ ਵਰਤੋਂ ਨਹੀਂ ਕੀਤੀ ਜੀ, ਬਸ ਆਪਾਂ ਥੋੜਾ ਜਿਹਾ ਫਲੇਵਰ ਦੇ ਲਈ ਲਸਣ ਦੀ ਵਰਤੋਂ ਹੀ ਕੀਤੀ ਆ। ਨਾਲ ਦੀ ਨਾਲ ਆਪਣੇ ਕਰੇਲੇ ਜਿਹੜੇ ਫਰਾਈ ਹੋ ਰਹੇ ਆ ਜੀ। ਇੱਧਰ ਤੜਕੇ ਵਾਲਾ ਤੇਲ ਵੀ ਗਰਮ ਹੋ ਗਿਆ ਏ। ਆਪਾਂ ਨੇ ਲਸਣ ਅਤੇ ਕਰੇਲਿਆਂ ਦੇ ਬੀਜ ਵੀ ਚੰਗੀ ਤਰ੍ਹਾਂ ਪੀਸ ਲਏ ਨੇ। ਅਗਰ ਟਾਈਮ ਹੋਵੇ ਘੱਟ, ਕਰੇਲੇ ਬਣਾਉਣੇ ਹੋਣ ਭਰ ਕੇ, ਤਾਂ ਤੁਸੀਂ ਮੇਰਾ ਇਹ ਤਰੀਕਾ ਅਪਣਾ ਸਕਦੇ ਹੋ। ਇੱਕ ਪਾਸੇ ਆਪਾਂ ਮਸਾਲਾ ਜਿਹੜਾ ਇਹਨੂੰ ਭੁੱਜਣ ਨੂੰ, ਤੜਕੇ ਨੂੰ ਬਹੁਤ ਟਾਈਮ ਲੱਗ ਜਾਂਦਾ ਹੈ ਜੀ। ਆਪਾਂ ਨਾਲ ਦੀ ਨਾਲ ਹੁਣ ਇਹਨੂੰ ਭੁੱਜਣਾ ਧਰ ਦੇਵਾਂਗੇ, ਕਿਉਂਕਿ ਪਿਆਜ਼ ਜ਼ਿਆਦਾ ਹੁੰਦੇ ਨੇ, ਟਾਈਮ ਵੱਧ ਲੱਗਦਾ ਹੈ। ਸੋ ਤੁਸੀਂ ਇਹ ਤਰੀਕਾ ਮੇਰਾ ਅਪਣਾ ਸਕਦੇ ਹੋ ਜੀ। ਤੇਲ ਵਿੱਚ ਮੈਂ 1 ਚਮਚ ਜੀਰੇ ਦਾ ਪਾ ਕੇ ਜੀਰੇ ਨੂੰ ਚੰਗੀ ਤਰ੍ਹਾਂ ਚਟਕਣ ਦੇਵਾਂਗੇ ਆਪਾਂ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਤੇ ਟਮਾਟਰ ਪਾ ਦੇਵਾਂਗੇ। ਨਾਲ ਦੀ ਨਾਲ ਆਪਾਂ ਕਰੇਲਿਆਂ ਨੂੰ ਇਸ ਤਰੀਕੇ ਦੇ ਨਾਲ ਅਲਟ ਪਲਟ ਕਰਦੇ ਰਹਿਣਾ ਹੈ ਜੀ। ਇੱਧਰ ਤੁਸੀਂ ਦੇਖ ਸਕਦੇ ਹੋ, ਕਰੇਲਿਆਂ ਨੂੰ ਆਪਾਂ ਨੇ ਛਾਨਣੀ ਵਿੱਚ ਨਿਚੜਨੇ ਰੱਖ ਦਿੱਤਾ ਸੀ ਤੇ ਐਕਸਟਰਾ ਤੇਲ ਹੈ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈ ਜੀ ਕਰੇਲੇ ਵਿੱਚੋਂ। ਆਪਾਂ ਹੁਣ ਨਾਲ ਹੀ ਪਾ ਦੇਵਾਂਗੇ ਬੀਜ ਅਤੇ ਅਦਰਕ, ਸੌਰੀ, ਬੀਜ ਜਿਹੜੇ ਕਰੇਲੇ ਦੇ ਸੀ, ਲਸਣ ਅਤੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਨਾਲ ਹੀ ਪਾ ਦੇਣਾ ਹੈ ਜੀ। ਚੰਗੀ ਤਰ੍ਹਾਂ ਇਹ ਵੀ ਨਾਲ ਹੀ ਭੁੱਜ ਜਾਣਗੇ। ਪਿਆਜ਼ਾਂ ਵਿੱਚੋਂ ਆਪਾਂ ਨੇ ਐਕਸਟਰਾ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਸੁਕਾ ਲੈਣਾ ਹੈ ਜੀ। ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਪਕਾਵਾਂਗੇ। ਫਰਾਈ ਹੋ ਗਏ ਹੈ ਜੀ, ਬਸ ਆ ਇੱਕ ਬੈਚ ਰਹਿ ਗਿਆ ਹੈ। ਇੱਧਰ ਪਿਆਜ਼ਾਂ ਵਿੱਚੋਂ ਵੀ ਕਾਫੀ ਹੱਦ ਤੱਕ ਪਾਣੀ ਜਿਹੜਾ ਸੁੱਕ ਚੁੱਕਿਆ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਜੀ, ਜਦ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਸਕਦੇ ਹੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ, ਇਹਨੇ ਤੇਲ ਛੱਡ ਦਿੱਤਾ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ। ਨਮਕ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਪਾ ਲੈਣੀ ਹੈ ਜੀ, ਜਿਸ ਹਿਸਾਬ ਨਾਲ ਤੁਹਾਡੇ ਘਰੇ ਖਾਂਦੇ ਨੇ।
ਹੁਣ ਪਾਵਾਂਗੇ ਜੀ ਆਪਾਂ ਹਲਦੀ ਛੋਟੀ ਚਮਚ। ਨਮਕ ਮਿਰਚ ਦੇਖੋ ਜੀ, ਇਹਦੇ ਕਰੇਲਿਆਂ ਵਿੱਚ ਚੁਰਚਰਾ ਜਿਹਾ ਹੀ ਵਧੀਆ ਲੱਗਦਾ ਏ, ਉਹ ਤੁਸੀਂ ਆਪ ਦੇਖ ਕੇ ਪਾ ਲੈਣਾ ਏ। ਛੋਟੀ ਚਮਚ ਆਪਾਂ ਨੇ ਹਲਦੀ ਪਾਈ ਆ। ਅੱਧਾ ਚਮਚ ਪਾਇਆ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਛੋਟੀ ਚਮਚ ਪਾਈ ਹੈ ਜੀ ਆਪਾਂ ਗਰਮ ਮਸਾਲਾ। ਇੱਕ ਚਮਚ ਦੇ ਗੇੜ ਆਪਾਂ ਇਹਦੇ ਵਿੱਚ ਪਾਵਾਂਗੇ ਅਮਚੂਰ ਪਾਊਡਰ। ਅਮਚੂਰ ਪਾਊਡਰ ਪਾਉਣ ਦੇ ਨਾਲ ਕਰੇਲੇ ਜਿਹੜੇ ਬਹੁਤ ਵਧੀਆ ਚਟਪਟੇ ਬਣ ਕੇ ਤਿਆਰ ਹੁੰਦੇ ਨੇ। ਅਗਰ ਅਮਚੂਰ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਕੱਚੀ ਅੰਬੀ ਕੱਦੂਕਸ਼ ਕਰਕੇ ਪਿਆਜ਼ਾਂ ਦੇ ਨਾਲ ਹੀ ਪਾ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਆਪਾਂ ਇਹਨੂੰ ਜਿੱਦਾਂ ਆਪਾਂ ਸਬਜ਼ੀ ਲਈ ਭੁੰਨਦੇ ਹੁੰਨੇ ਆਪਾਂ, ਹਲਦੀ ਵਗੈਰਾ ਕੱਚੀ ਨਾ ਰਹੇ, ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਮਕ ਪਾਉਣ ਦੇ ਨਾਲ ਤੜਕਾ ਜਿਹੜਾ ਆ ਥੋੜਾ ਜਿਹਾ ਪਾਣੀ ਜਿਹਾ ਛੱਡ ਦਿੰਦਾ ਏ। ਆਪਾਂ ਨੇ ਸਾਰਾ ਪਾਣੀ ਹੁਣ ਸੁਕਾ ਲੈਣਾ ਏ, ਚੰਗੀ ਤਰ੍ਹਾਂ ਮਸਾਲੇ ਨੂੰ ਪਕਾ ਲੈਣਾ ਹੈ ਜੀ। ਤੜਕਾ ਤੁਸੀਂ ਦੇਖ ਸਕਦੇ ਹੋ ਭੁੱਜ ਕੇ ਚੰਗੀ ਤਰ੍ਹਾਂ ਤਿਆਰ ਹੈ ਜੀ। ਹੁਣ ਆਪਾਂ ਕਰਦੇ ਹਾਂ ਕਰੇਲੇ ਭਰਨ ਦੀ ਤਿਆਰੀ। ਗੈਸ ਕਰ ਦੇਵਾਂਗੇ ਜੀ ਇੱਥੇ ਆਪਾਂ ਬੰਦ। ਆਪਾਂ 2 ਮਿੰਟ ਇਹਨੂੰ ਕੜਾਈ ਵਿੱਚ ਪਿਆ ਰਹਿਣ ਦਾਂਗੇ, ਉਸ ਤੋਂ ਬਾਅਦ ਆਪਾਂ ਕਰੇਲੇ ਭਰਾਂਗੇ ਜੀ। ਤੁਸੀਂ ਕਰੇਲਿਆਂ ਨੂੰ ਹਮੇਸ਼ਾ ਇਸੇ ਟ੍ਰਿਕ ਦੇ ਨਾਲ ਫਰਾਈ ਕਰਿਓ, ਫੁੱਲ ਗੈਸ ਹੋਵੇ ਤੇ ਉਸ ਤੋਂ ਬਾਅਦ ਛਾਨਣੀ 'ਚ ਪਾ ਕੇ ਇਹਨਾਂ ਦਾ ਜਿਹੜਾ ਐਕਸਟਰਾ ਆਇਲ ਆ ਉਹ ਨਿਚੋੜ ਦਿਓ। ਨੰਬਰ 3, ਤੇਲ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਜਿਹੜਾ ਇਹਨਾਂ ਨੂੰ ਵੱਧ ਸੇਕ ਉੱਤੇ ਫਰਾਈ ਕੀਤਾ ਹੈ, ਉਹਦਾ ਇੱਕ ਲਾਭ ਆਪਾਂ ਨੂੰ ਹੋਇਆ ਏ। ਤੇਲ ਆਪਣਾ ਕੜਾਈ ਵਿੱਚ ਓਨਾ ਹੀ ਹੈ, ਥੋੜਾ ਬਹੁਤਾ ਘਟਿਆ ਹੋਊਗਾ, ਜ਼ਿਆਦਾ ਨਹੀਂ। ਅਗਰ ਆਪਾਂ ਘੱਟ ਸੇਕ ਦੇ ਉੱਤੇ ਇਹਨਾਂ ਨੂੰ ਫਰਾਈ ਕਰਦੇ ਤਾਂ ਸਾਰਾ ਤੇਲ ਕੜਾਈ ਵਿੱਚੋਂ ਖਤਮ ਹੋ ਜਾਣਾ ਸੀ। ਤੇਲ ਦੇਖ ਸਕਦੇ ਹੋ ਤੁਸੀਂ ਓਨਾ ਹੀ ਕੜਾਈ ਵਿੱਚ ਪਿਆ ਹੈ ਜੀ। ਇਹ ਫਾਇਦਾ ਹੋ ਜਾਂਦਾ ਵੱਧ ਸੇਕ ਉੱਤੇ ਕਰੇਲੇ ਫਰਾਈ ਕਰਨ ਦਾ। ਕਰੇਲੇ ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਆਇਲੀ ਨਹੀਂ ਹੈਗੇ ਜੀ, ਸਾਰਾ ਤੇਲ ਐਕਸਟਰਾ ਜਿਹੜਾ ਇਹਨਾਂ ਵਿੱਚੋਂ ਨਿਚੜ ਚੁੱਕਿਆ ਹੈ। ਇੱਧਰ ਹੁਣ ਆਪਣਾ ਤੜਕਾ ਹੈ ਜਿਹੜਾ 2 ਮਿੰਟ ਆਪਾਂ ਰੱਖ ਲਿਆ ਸੀ ਤੇ ਆਪਾਂ ਕਰੇਲੇ ਕਰਾਂਗੇ ਜੀ। ਹੁਣ ਭਰਾਂਗੇ ਕਰੇਲਿਆਂ ਨੂੰ ਆਪਾਂ। ਤੜਕਾ ਮਤਲਬ ਮਸਾਲਾ ਜਿਹੜਾ ਆਪਣਾ ਬਹੁਤ ਜ਼ਿਆਦਾ ਗਰਮ ਹੈ ਜੀ, ਧਿਆਨ ਨਾਲ ਭਰਿਓ ਤੁਸੀਂ ਵੀ। ਇਸ ਤਰੀਕੇ ਦੇ ਨਾਲ ਆਪਾਂ ਨੇ ਚੰਗੀ ਤਰ੍ਹਾਂ ਕਰੇਲੇ ਭਰ ਲੈਣੇ ਨੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੇ ਕਰੇਲੇ ਜਿਹੜੇ ਭਰ ਕੇ ਤਿਆਰ ਕਰ ਲੈਣੇ ਆ ਜੀ। ਸਾਰੇ ਕਰੇਲੇ ਆਪਾਂ ਨੇ ਭਰ ਕੇ ਤਿਆਰ ਕਰ ਲਏ ਆ ਜੀ। ਬਹੁਤ ਵਧੀਆ ਕਰੇਲੇ ਬਣ ਕੇ ਤਿਆਰ ਹੋਏ ਨੇ ਘੱਟ ਟਾਈਮ ਦੇ ਵਿੱਚ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।